ਸਹੁਰੇ ਪਰਿਵਾਰ ਵੱਲੋਂ ਅਕਸਰ ਹੀ ਆਪਣੀ ਨੂੰਹ ਨੂੰ ਤੰਗ ਪਰੇਸ਼ਾਨ ਅਤੇ ਮਾਰ-ਕੁੱਟ ਦੇ ਮਾਮਲੇ ਸਾਹਮਣੇ ਆਉਂਦੇ ਆ ਅਤੇ ਅਖਬਾਰਾਂ ਅਤੇ ਖਬਰਾਂ ਦੀਆਂ ਸੁਰਖੀਆਂ ਬਣਦੇ ਨਜ਼ਰ ਆਉਂਦੇ ਨੇ। ਉੱਥੇ ਜੇ ਗੱਲ ਕਰੀਏ ਬਠਿੰਡਾ ਦੀ, ਬਠਿੰਡਾ ਵਿੱਚ ਨਵਾਂ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਸਹੁਰੇ ਪਰਿਵਾਰ ਵੱਲੋਂ ਆਪਣੀ ਹੀ ਨੂੰਹ ਨੂੰ ਬੁਰੀ ਤਰ੍ਹਾਂ ਨਾਲ ਕੁੱਟਿਆ ਗਿਆ ਹੈ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਉਕਤ ਨੂੰਹ ਦਾ ਕਹਿਣਾ ਹੈ ਕਿ ਉਸ ਨਾਲ ਲਗਾਤਾਰ ਹੀ ਕੁੱਟਮਾਰ ਕੀਤੀ ਜਾਂਦੀ ਹੈ ਤੇ ਉਸ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਤੇ ਉਸ ਨੂੰ ਬਠਿੰਡਾ ਵਿੱਚ ਵਿਆਹੇ ਬਾਰਾਂ ਸਾਲ ਹੋ ਗਏ ਨੇ, ਲੇਕਿਨ ਬਾਰਾਂ ਸਾਲ ਵਿੱਚ ਉਸ ਨਾਲ ਲਗਾਤਾਰ ਕੁੱਟਮਾਰ ਕੀਤੀ ਜਾ ਰਹੀ ਹੈ। ਜੇਕਰ ਗੱਲ ਕਰੀਏ, ਜ਼ਖਮੀ ਕੁੜੀ ਦੇ ਮਾਂ ਵੱਲੋਂ ਵੀ ਬਿਆਨ ਦਿੱਤੇ ਗਏ ਨੇ ਕਿ ਉਸ ਨਾਲ ਬੁਰੀ ਤਰ੍ਹਾਂ ਨਾਲ ਕੁੱਟਮਾਰ ਕੀਤੀ ਜਾਂਦੀ ਹੈ ਤੇ ਅੱਜ ਜਦੋਂ ਰਾਜੀਨਾਮੇ ਲਈ ਉਹਨਾਂ ਨੂੰ ਬੁਲਾਇਆ ਗਿਆ ਤੇ ਉਹਨਾਂ ਨੂੰ ਧੱਕੇ ਮਾਰ ਕੇ ਘਰੋਂ ਬਾਹਰ ਕੱਢਿਆ ਗਿਆ ਤੇ ਉੱਥੇ ਹੀ ਕੁੜੀ ਨਾਲ ਬੁਰੀ ਤਰ੍ਹਾਂ ਨਾਲ ਕੁੱਟਮਾਰ ਕੀਤੀ ਗਈ ਹੈ।
ਨਾਮ ਰੇਖਾ ਰਾਣੀ ਹੈ ਜੀ। ਮੈਂ ਢਿੱਲੋਂ ਕਲੋਨੀ ਸੱਤ ਨੰਬਰ ਗਲੀ ਦੀ ਰਹਿਣ ਵਾਲੀ ਹਾਂ ਜੀ। ਮੇਰੇ ਨਾਲ ਘਰ ਦੇ ਵਿੱਚ ਕੁੱਟਮਾਰ ਹੋਈ ਹੈ ਜੀ। ਕੁੱਟਮਾਰ ਮੇਰੇ ਘਰ ਵਾਲੇ ਵੱਲੋਂ, ਮੇਰੇ ਦਿਓਰ ਵੱਲੋਂ ਅਤੇ ਮੇਰੇ ਸਹੁਰੇ ਵੱਲੋਂ ਹੋਈ ਹੈ ਜੀ। ਅਤੇ ਸਾਨੂੰ ਜੀ ਇਹਨਾਂ ਨੇ ਝੂਠ ਬੋਲ ਕੇ ਘਰੇ ਬੁਲਾਇਆ। ਪੰਦਰਾਂ ਤਰੀਕ ਨੂੰ ਵੀ ਪਹਿਲਾਂ ਵੀ ਮੇਰੀ ਬਹੁਤ ਕੁੱਟਮਾਰ ਕੀਤੀ ਗਈ ਹੈ ਘਰ ਦੇ ਵਿੱਚ। ਤਾਂ ਮੈਂ ਹੁਣ ਮੈਨੂੰ ਘਰੋਂ ਕੱਢ ਦਿੱਤਾ ਗਿਆ ਸੀ ਅਤੇ ਮੈਂ ਆਪਣੇ ਪੇਕੇ ਘਰੇ ਰਹਿ ਰਹੀ ਸੀ। ਤਾਂ ਮੈਨੂੰ ਇਹਨਾਂ ਨੇ ਫੋਨ ਕਰਕੇ ਕਿਹਾ ਕਿ ਚਲੋ ਆਪਾਂ ਗੱਲਬਾਤ ਕਰਦੇ ਹਾਂ ਘਰੇ, ਤੂੰ ਆਪਣੇ ਮੰਮੀ ਡੈਡੀ ਨੂੰ ਲੈ ਆ ਅਤੇ ਮੈਂ ਆਪਣੀ ਮੰਮੀ ਡੈਡੀ ਨੂੰ ਲੈ ਆਉਂਦਾ। ਤਾਂ ਜੀ ਮੈਂ ਘਰ ਵਿੱਚ ਕਿਹਾ ਵੀ ਚਲੋ ਵੀ ਆਪਾਂ ਚੱਲੀਏ ਅਤੇ ਗੱਲ ਕਰਨ ਜਾਣਾ, ਵੀ ਮੈਨੂੰ ਫੋਨ ਆਇਆ, ਤਾਂ ਮੇਰੇ ਮੰਮੀ ਕਹਿੰਦੇ ਚਲੋ। ਤਾਂ ਅਸੀਂ ਜਦੋਂ ਘਰੇ ਪੁੱਜੇ ਜੀ, ਸ਼ਾਮ ਦਾ ਟਾਈਮ ਸੀ। ਤਾਂ ਜਦੋਂ ਅਸੀਂ ਘਰ ਵਿੱਚ ਗਏ ਤਾਂ ਇਹ ਸੱਤ ਜਣੇ ਬੈੱਡ 'ਤੇ ਬੈਠੇ ਹੋਏ ਸੀ, ਤਰੁਣ ਕੁਮਾਰ ਮੇਰਾ ਸਹੁਰਾ ਅਤੇ ਮੇਰਾ ਦਿਓਰ ਅਤੇ ਇਹਦੇ ਤਿੰਨ ਤਾਏ ਦੇ ਮੁੰਡੇ ਸੀ, ਤਿੰਨ ਚਾਰ, ਠੀਕ ਹੈ ਜੀ। ਤਾਂ ਜਦੋਂ ਗੱਲ ਸ਼ੁਰੂ ਹੋਈ ਤਾਂ ਇਹਨਾਂ ਨੇ ਆਪਣੀ ਗੱਲ ਦੱਸਤੀ ਅਤੇ ਮੇਰੀ ਗੱਲ ਤਾਂ ਸੁਣੀ ਨਹੀਂ ਹੈ। ਜਦੋਂ ਮੇਰੇ ਸਹੁਰੇ ਨੇ ਫਿਰ ਗਾਲ ਕੱਢੀ ਤਾਂ ਮੇਰੇ ਡੈਡੀ ਨੇ ਵੀ ਫਿਰ ਅੱਗੋਂ ਬੋਲਿਆ ਵੀ ਤੁਸੀਂ ਇਹ ਕੀ ਕਰਦੇ ਹੋ, ਵੀ ਅਸੀਂ ਤਾਂ ਗੱਲ ਕਰਨ ਆਏ ਹਾਂ, ਤੁਸੀਂ ਗਾਲਾਂ ਕੱਢੀ ਜਾਂਦੇ ਹੋ। ਤਾਂ ਇਹਨਾਂ ਨੇ ਮੇਰੇ ਡੈਡੀ ਨੂੰ ਫੜ ਲਿਆ ਅਤੇ ਬਾਹਰ ਜਾ ਕੇ ਮੇਰੇ ਡੈਡੀ ਨੂੰ ਕੁੱਟਣ ਲੱਗ ਪਏ। ਚਾਰ ਜਣੇ ਮੇਰੇ ਡੈਡੀ ਨੂੰ ਕੁੱਟਣ ਡਏ ਸੀ ਅਤੇ ਤਿੰਨ ਜਣੇ ਮੇਰੀ ਤਰਫ ਹੋ ਗਏ, ਮੇਰਾ ਸਹੁਰਾ ਅਤੇ ਮੇਰੇ ਘਰ ਵਾਲਾ ਅਤੇ ਮੇਰਾ ਦਿਓਰ। ਇਹਨਾਂ ਨੇ ਮੇਰੇ ਉੱਪਰ ਵਾਰ ਕੀਤੇ ਜੀ ਅਤੇ ਆਹ ਦੇਖ ਲਓ ਮੇਰੀਆਂ ਬਾਹਾਂ ਦਾ ਕੀ ਹਾਲ ਕੀਤਾ ਜੀ ਇਹਨਾਂ ਨੇ। ਤਾਂ ਫਿਰ ਇਹ ਭੱਜ ਗਏ ਜੀ ਉਸ ਤੋਂ ਬਾਅਦ ਮਾਰ।
ਅ, ਪੁਲਿਸ ਵੱਲੋਂ ਬਿਆਨ ਦਰਜ ਕਰਾ ਕਰਤੇ?
ਹਾਂਜੀ, ਪੁਲਿਸ ਵੱਲੋਂ ਬਿਆਨ ਦਰਜ ਹੋਇਆ ਜੀ। ਤਾਂ ਉਹਦੇ ਵਿੱਚ ਵੀ ਮੈਂ ਇਹ ਮੇਰੀ ਵਾਰਦਾਤ ਵਾਲੀ ਗੱਲ ਉਹਨਾਂ ਨੇ ਲਿਖੀ ਹੈ ਜੀ ਸਾਰੀ। ਤਾਂ ਪਰ ਇਹ ਸੀਗੀ ਜੀ ਜੋ ਲੜਾਈ ਸੀ ਮੇਨ ਇਹ ਵੀ ਸੀਗੀ ਜੀ, ਜਿਹੜਾ ਉਹ ਘਰ ਆ ਉਹ ਮੈਂ ਬਣਾਇਆ ਸੀ ਜੀ, ਮੇਰਾ ਸੋਨਾ ਵੇਚ ਕੇ ਮੇਰੇ ਪੇਕਿਆਂ ਨੇ ਬਣਾ ਕੇ ਦਿੱਤਾ ਸੀ, ਠੀਕ ਹੈ ਜੀ। ਤਾਂ ਹੁਣ ਉਹ ਕੀ ਹੈ ਕਿ ਇਹ ਘਰ ਇਹਨਾਂ ਨੇ ਆਪਣੇ ਨਾਮ 'ਤੇ ਕਰਵਾ ਲਿਆ ਸੀ, ਕਿਉਂਕਿ ਇਹਨਾਂ ਨੇ ਕਿਹਾ ਸੀ ਕਿ ਮੈਂ ਤਾਂ ਨਾਲ ਰਹੂੰਗਾ ਜੇ ਤੂੰ ਇਹ ਘਰ ਮੇਰੇ ਨਾਮ ਕਰਵਾਏਂਗੀ। ਤਾਂ ਮੈਂ ਇਹ ਘਰ ਇਹਨਾਂ ਦੇ ਨਾਮ ਕਰਵਾ ਤਾ ਸੀ। ਤਾਂ ਹੁਣ ਜੋ ਮੇਰੇ ਸਹੁਰੇ ਵਾਲੇ ਹੁਣ ਇਹਨੂੰ ਕਹਿੰਦੇ ਆ ਕਿ ਤੂੰ ਬਰਨਾਲੇ ਆ ਜਾ, ਇਹ ਘਰ ਵੇਚ ਕੇ ਬਰਨਾਲੇ ਆ ਜਾ, ਇਹਨੂੰ ਛੱਡ ਦੇ ਅਤੇ ਜਾਂ ਇਹਨੂੰ ਮਾਰ ਦੇ।
ਕਿਹੋ ਜਿਹੀ ਕਾਰਵਾਈ ਦੀ ਮੰਗ ਕਰ?
ਦੇਖੋ ਜੀ, ਮੈਨੂੰ ਮੇਰੇ ਵਿਆਹ ਨੂੰ ਬਾਰਾਂ ਸਾਲ ਹੋ ਗਏ। ਮੈਂ ਪਹਿਲਾਂ ਬਰਨਾਲੇ ਰਹਿੰਦੀ ਸੀ, ਤਾਂ ਬਰਨਾਲੇ ਵੀ ਮੇਰੇ ਨਾਲ ਇਹੀ ਕੁਛ ਹੁੰਦਾ ਸੀ। ਉੱਥੇ ਤਾਂ ਮੇਰੇ ਨਾਲ ਬੈਡ ਟੱਚ ਵੀ ਹੁੰਦੇ ਸੀ ਮੇਰੇ ਸਹੁਰੇ ਵੱਲੋਂ, ਮੇਰੇ ਦਿਓਰ ਵੱਲੋਂ। ਤਾਂ ਮੇਰਾ ਘਰ ਵਾਲਾ ਉਦੋਂ ਤੱਕ ਮੇਰੇ ਨਾਲ ਹੀ ਸੀ, ਮੇਰੀ ਸਹਿਮਤੀ ਦੇ ਨਾਲ ਹੀ ਅਸੀਂ ਬਠਿੰਡੇ ਆਏ ਸੀ ਦੋਨੋਂ ਜਾਣੇ। ਤਾਂ ਫਿਰ ਅਸੀਂ ਥੋੜ੍ਹਾ ਟਾਈਮ ਗਹਿਣੇ 'ਤੇ ਵੀ ਰਹੇ ਹਾਂ। ਉਹਦੇ ਪੈਸੇ ਵੀ ਮੇਰੇ ਮਾਂ ਬਾਪ ਤੋਂ ਮੈਂ ਲੈ ਕੇ ਆਈ ਸੀ ਗਹਿਣੇ 'ਤੇ ਰਹਿਣ ਵਾਸਤੇ। ਤਾਂ ਮੈਨੂੰ ਲੱਗਿਆ ਸੀ ਕਿ ਚਲੋ ਹੁਣ ਇਹ ਠੀਕ ਹੈ ਮੇਰੇ ਨਾਲ ਅਤੇ ਅਸੀਂ ਆਪਣਾ ਘਰ ਬਾਰ ਬਣਾ ਲੈਂਦੇ ਹਾਂ। ਤਾਂ ਫਿਰ ਮੈਂ ਆਪਣੇ ਮਾਂ ਬਾਪ ਨੂੰ ਕਹਿ ਕੇ ਜੀ, ਮੈਂ ਆਪਣਾ ਇਹਨੇ ਖੁਦ ਮੇਰੇ ਨਾਲ ਜਾ ਕੇ ਅਸੀਂ ਸੋਨਾ ਵੇਚ ਕੇ ਮੇਰਾ ਸਾਰਾ ਸਵਾ ਅੱਠ ਤੋਲੇ ਮੇਰਾ ਸੋਨਾ ਸੀ ਅਤੇ ਮੇਰੇ ਮਾਂ ਬਾਪ ਨੇ ਮੈਨੂੰ ਘਰ ਪਾ ਕੇ ਇੱਥੇ ਦੇ ਦਿੱਤਾ ਜੀ।
ਕਿੰਨੇ ਦਿਨ ਹੋ ਗਏ ਦਾਖਲ ਹੋਏ ਨੂੰ ਤੁਹਾਨੂੰ?
ਦਾਖਲ ਮੈਂ ਜੀ ਚਾਰ ਤਰੀਕ ਦੀ ਗੱਲ ਹੈ ਜੀ, ਚਾਰ ਤਰੀਕ ਸ਼ਾਮ ਨੂੰ ਦਾਖਲ ਹੋਈ ਸੀ।
ਅਹ ਤੁਹਾਡਾ ਘਰ ਵਾਲਾ ਤੁਹਾਡੇ ਨਾਲ ਹੈ ਜਾਂ ਅੱਡ ਹੈ? ਉਹ ਵੀ ਉਹਨਾਂ ਨਾਲ ਹੀ ਹੈ?
ਉਹਨਾਂ ਨਾਲ ਹੀ ਹੈ ਜੀ।
ਕਾਂਤ ਹੈ, ਮੈਂ ਪਿੰਡ ਸਾਹਿਬ ਚੰਦ, ਜ਼ਿਲ੍ਹਾ ਮੁਕਤਸਰ ਸਾਹਿਬ ਤੋਂ ਹਾਂ ਜੀ। ਇਹ ਮੇਰੀ ਗੁੜੀ ਹੈ ਜੀ ਰੇਖਾ ਰਾਣੀ। ਅੱਜ ਤੋਂ ਬਾਰਾਂ ਸਾਲ ਪਹਿਲਾਂ ਜੀ ਇਹ ਬਰਨਾਲੇ ਵਿਆਹੀ ਹੋਈ ਸੀ, ਗੋਰਖਾ ਰਾਮ ਦੇ ਪੁੱਤਰ ਨੂੰ, ਤਰੁਣ ਕੁਮਾਰ ਨੂੰ ਵਿਆਹੀ ਹੋਈ ਸੀ ਜੀ। ਉੱਥੇ ਇਹਨਾਂ ਦਾ ਜੀ ਲੜਾਈ ਝਗੜਾ ਰਹਿੰਦਾ ਸੀਗਾ, ਇਸ ਕਰਕੇ ਅਸੀਂ ਇਹਨੂੰ ਲਿਆਏ ਸੀ ਜੀ ਉੱਥੋਂ। ਤਰੁਣ ਕੁਮਾਰ ਸਾਡੇ ਨਾਲ ਸਹਿਮਤ ਸੀ। ਉਹ ਕਹਿੰਦਾ ਮੰਮੀ ਸਾਨੂੰ ਬਠਿੰਡੇ ਘਰ ਪਾ ਕੇ ਦੇ ਦਿਓ, ਜਗ੍ਹਾ ਲੈ ਕੇ ਦੇ ਦਿਓ, ਸਾਨੂੰ ਮਕਾਨ ਬਣਾ ਕੇ ਦੇ ਦਿਓ, ਵੀ ਮੇਰੇ ਡੈਡੀ ਦੀ ਨੀਅਤ, ਮੇਰੇ ਭਰਾ ਦੀ ਪ੍ਰਿੰਸ ਕੁਮਾਰ ਦੀ ਨੀਅਤ ਨਹੀਂ ਸਹੀ ਹੈਗੀ, ਮੇਰੇ ਘਰ ਵਾਲੀ 'ਤੇ ਬੁਰੀ ਨਜ਼ਰ ਰੱਖਦੇ ਇਹ। ਵੀ ਕੋਈ ਗੱਲ ਨਹੀਂ, ਮੈਂ ਜਦੋਂ ਸਾਡੀ ਸਹਿਮਤੀ ਆਦਮੀ ਦੀ ਵੀ ਤੁਸੀਂ ਇਹਨਾਂ ਤੋਂ ਕੀ ਲੈਣਾ। ਉਹ ਸਾਡੇ ਨਾਲ ਆ ਕੇ ਬਠਿੰਡੇ ਇਹਨਾਂ ਨੂੰ ਅਸੀਂ ਸਾਰਾ ਕੁਛ ਇਹਨਾਂ ਦਾ ਬਣਾ ਕੇ ਦੇਤਾ। ਹਾਲਾਂਕਿ ਜਿਹੜੀ ਰਜਿਸਟਰੀ ਸੀ ਉਹ ਵੀ ਮੈਂ ਤਰੁਣ ਕੁਮਾਰ ਜੀ ਦੇ ਨਾਮ ਹੀ ਕਰਾਈ ਆਪਦੇ ਜਮਾਈ ਦੇ, ਮੈਂ ਮੇਰੀ ਕੁੜੀ ਦੇ ਨਾਮ ਨਹੀਂ ਕਰਾਈ। ਹੁਣ ਜੀ ਉਸ ਤੋਂ ਬਾਅਦ ਇਹਨਾਂ ਨੂੰ ਵਧੀਆ ਰਹਿੰਦੇ ਸੀ ਜੀ। ਇਹਨਾਂ ਦਾ ਇੱਕ ਗੁੜੀ ਹੈ ਜੀ ਗਿਆਰਾਂ ਸਾਲ ਦੀ, ਇਹ ਵਧੀਆ ਆਪਦੇ ਘਰੇ ਰਹੀ ਜਾਂਦੇ ਸੀ ਜੀ। ਹੁਣ ਇਹਨਾਂ ਦੀ ਜੀ ਆਉਣੀ ਜਾਣੀ ਫੇਰ ਇੱਥੇ ਹੋ ਗਈ। ਇਹ ਦਸ ਦਿਨ ਵੀਹ ਦਿਨ ਜਦੋਂ ਵੀ ਜੀ ਕਰਦਾ, ਇਹਨਾਂ ਕੋਲੇ ਗੱਡੀ ਹੈ ਜੀ, ਗੱਡੀ 'ਤੇ ਆ ਜਾਂਦੇ ਨੇ। ਅਤੇ ਇਹਨੂੰ ਇਹ ਕਹਿੰਦੇ ਨੇ ਵੀ ਇਹ ਤੂੰ ਮਕਾਨ ਵੇਚ ਦੇ। ਮਕਾਨ ਇਹਨਾਂ ਨੇ ਵਿਕਾਊ ਕਰਤਾ, ਬਾਰਾਂ ਲੱਖ ਉਹਦੀ ਕੀਮਤ ਲੱਗ ਚੁੱਕੀ ਹੈ ਉਸ ਮਕਾਨ ਦੀ। ਗੁੜੀਆ ਨੂੰ ਮੈਂ ਆਖਿਆ ਵੀ ਕੀ ਗੱਲ ਹੋ ਗਈ, ਕਹਿੰਦੀ ਮੰਮੀ ਮੇਰਾ ਸਹੁਰਾ ਹੋਰੀ ਐਂ ਕਹਿੰਦੇ ਨੇ ਵੀ ਤੁਸੀਂ ਇਹ ਪੰਜਾਹ ਗਜ ਦਾ ਮਕਾਨ ਵੇਚ ਕੇ ਆਪਾਂ ਸੌ ਗਜ ਦਾ ਮਕਾਨ ਤੈਨੂੰ ਲੈ ਕੇ ਦੇਵਾਂਗੇ। ਮੈਂ ਕਿਹਾ ਚੱਲ ਠੀਕ ਹੈ। ਅਤੇ ਮੈਨੂੰ ਇਸ ਗੱਲ ਦਾ ਨਹੀਂ ਪਤਾ ਸੀ। ਫਿਰ ਜਦੋਂ ਗੁੜੀਆ ਨੂੰ ਪਤਾ ਲੱਗਿਆ ਨਾ, ਇਹ ਗੱਲਾਂ ਕਰੀ ਜਾਂਦੇ ਸੀ, ਉਹ ਕਹਿੰਦੇ ਵੀ ਤੂੰ ਇਹ ਮਕਾਨ ਵੇਚ ਕੇ ਉੱਥੇ ਆਪਾਂ ਦੋਨੇ ਭਰਾ ਮੋਬਾਇਲਾਂ ਦੀ ਦੁਕਾਨ ਕਰਾਂਗੇ। ਜਦੋਂ ਉਹਨੇ ਕਿਹਾ ਵੀ ਦੁਕਾਨ ਕਰਾਂਗੇ ਅਤੇ ਇਹ ਗੁੜੀਆ ਨੂੰ ਪਤਾ ਲੱਗਿਆ ਅਤੇ ਇਹਨੇ ਇਸ ਗੱਲ ਦਾ ਵਿਰੋਧ ਕਰਿਆ, ਜਿਹਦੇ ਵਿੱਚ ਕਿ ਪੰਦਰਾਂ ਤਰੀਕ ਨੂੰ ਮੇਰੀ ਕੁੜੀ ਦੀ ਫੁੱਲ ਮਾਰਕੁੱਟ ਹੋਈ ਹੈ, ਜਿਹਦੇ ਵਿੱਚ ਮੇਰੇ ਕੋਲੇ ਫੋਟੋਆਂ ਹੈਗੀਆਂ, ਮੈਂ ਉਹ ਵੀ ਤੁਹਾਨੂੰ ਦਿਖਾਊਂਗੀ। ਇਹਨੇ ਫੁੱਲ ਮਾਰਕੁੱਟ ਕਰਕੇ ਸਾਨੂੰ ਰਾਤ ਨੂੰ ਸਾਢੇ ਗਿਆਰਾਂ ਵਜੇ ਜਦੋਂ ਅਸੀਂ ਆਏ, ਉੱਥੇ ਪ੍ਰਿੰਸ ਕੁਮਾਰ, ਗੋਰਖਾ ਰਾਮ ਜੀ ਅਤੇ ਇਹਦੇ ਜਿਹੜੇ ਤਾਏ ਸਹੁਰੇ ਦੇ ਮੁੰਡੇ ਸੀ ਨੰਦੀ ਨੁੰਦੀ ਵਰਗੇ, ਅਤੇ ਕ ਤਿੰਨ ਮੁੰਡੇ ਹੋਰ ਸੀ ਜਦੋਂ ਅਸੀਂ ਆਏ ਹਾਂ ਉੱਥੇ।
ਤਿੰਨ ਜਣੇ ਇਹ ਸੀ। ਇਹ ਕਹਿੰਦੇ ਵੀ ਚੱਲ ਕੋਈ ਗੱਲ ਨਹੀਂ, ਜਿਹੜੀ ਗੱਲ ਹੋਣੀ ਸੀ ਹੋ ਗਈ ਮਾਸੀ ਜੀ, ਵੀ ਇਹਨੂੰ ਤੁਸੀਂ ਛੱਡ ਜਾਓ, ਕੋਈ ਗੱਲ ਨਹੀਂ, ਅਸੀਂ ਇਲਾਜ ਪੱਟੀ ਸਭ ਕਰਾਊਗਾ। ਅਸੀਂ ਆਖਿਆ ਜੀ ਠੀਕ ਹੈ। ਅਠਾਰਾਂ ਤਰੀਕ ਨੂੰ ਫੇਰ ਕੁੜੀ ਦਾ ਫੋਨ ਜਾਂਦਾ ਜੀ ਸਾਡੇ ਕੋਲੇ, ਕਹਿੰਦੇ ਵੀ ਇਹ ਤਾਂ ਮੈਨੂੰ ਰੋਣ ਲੱਗ ਗਈ, ਕਹਿੰਦੀ ਮੰਮੀ ਇਹ ਤਾਂ ਮੈਨੂੰ ਨਾ ਕੋਈ ਦਵਾਈ ਦਵਾ ਰਿਹਾ, ਉੱਤੋਂ ਮੈਨੂੰ ਦਬਕੇ ਮਾਰ ਮਾਰ ਕੇ ਮੈਨੂੰ ਕਹਿੰਦਾ ਮੇਰੇ ਵਾਸਤੇ ਤਾਂ ਪਰੌਂਠੇ ਬਣਾ ਭੈਣ, ਤੂੰ ਕੌਣ ਹੁੰਨੀ ਹੈ? ਫੇਰ ਕਹਿੰਦੀ ਮੰਮੀ ਮੈਂ ਬਹੁਤ ਜ਼ਿਆਦਾ ਬਿਮਾਰ ਹਾਂ, ਮੇਰੇ ਅੰਦਰੂਨੀ ਮੇਰੇ ਗੁਪਤ ਅੰਗਾਂ 'ਤੇ ਵੀ ਸੱਟਾਂ ਵੱਜੀਆਂ, ਮੈਨੂੰ ਦਵਾਈ ਦਵਾ। ਮੈਂ ਇਹਨੂੰ ਲੈ ਲੈ ਅਸੀਂ ਲੈ ਗਏ। ਇਹ ਕਹਿੰਦੀ ਮੈਂ ਆਉਂਦੀ ਹਾਂ, ਮੈਂ ਕਿਹਾ ਆ ਜਾ। ਇਹ ਉੱਥੇ ਗਈ ਚਲੀ। ਉੱਥੇ ਜਦੋਂ ਗਈ ਚਲੀ, ਜਦੋਂ ਉੱਥੇ ਠੀਕ ਹੋ ਗਿਆ, ਦਵਾਈ ਦਵੂਈ ਦਵਾ ਲਈ, ਸਾਰਾ ਕੁਛ ਕਰਤਾ ਇਹਨੂੰ। ਇੱਦੂ ਬਾਅਦ ਜੀ ਇਹ ਆਈ ਹੈ, ਆ ਕੇ ਇਹਨੂੰ ਕਹਿੰਦੀ ਵੀ ਮੈਂ ਘਰੇ ਜਾਣਾ, ਚਾਬੀ ਦੇ ਦੇ। ਉੱਥੇ ਜਸਵੰਤ ਸਿੰਘ ਜੀ ਸੀ ਕੋਈ ਪੁਲਿਸ ਅਫਸਰ, ਉਹ ਚੌਂਕੀ 'ਤੇ ਖੜ੍ਹੇ ਸੀ, ਉਹ ਨਾਲ ਗਏ ਇਹਦੇ। ਉਹ ਕਹਿੰਦਾ ਬੇਟਾ ਵੀ ਤੂੰ ਚਾਬੀ ਕਿਉਂ ਨਹੀਂ ਦੇ ਰਿਹਾ ਤਰਨ ਕੁਮਾਰ ਕੁੜੀ ਨੂੰ, ਵੀ ਇਹਨੇ ਘਰੇ ਜਾਣਾ। ਕਹਿੰਦਾ ਚਾਬੀ ਤਾਂ ਜੀ ਮੇਰੇ ਪਿਓ ਕੋਲੇ ਆ ਬਰਨਾਲੇ, ਉਹੀ ਚਾਬੀ ਦਊਗਾ। ਇਹ ਕਹਿੰਦਾ ਵੀ ਇਹ ਕਿਵੇਂ ਹੋ ਸਕਦਾ? ਕਹਿੰਦਾ ਵੀ ਚੱਲ ਇਹਨੂੰ ਕੱਪੜੇ, ਕਹਿੰਦੀ ਚੱਲ ਕੱਪੜੇ ਹੀ ਦੇ ਦੇ ਗਰਮ, ਵੀ ਕੁੜੀ ਸਵੇਰੇ ਸਕੂਲ ਜਾਂਦੀ, ਠੰਡ ਹੋ ਗਈ, ਵੀ ਕੱਪੜੇ ਹੀ ਦੇ ਦਿਓ ਮੈਨੂੰ, ਕੱਪੜੇ ਹੀ ਦਵਾ ਦਿਓ ਸਰ ਜੀ। ਉਹ ਕਹਿੰਦਾ ਕਿ ਮੇਰਾ ਪਿਓ ਆਊਗਾ ਕੱਲ੍ਹ ਨੂੰ, ਚਾਬੀ ਲੈ ਕੇ ਆਊਗਾ, ਕੋਈ ਨਹੀਂ ਮੈਂ ਤੇਰੇ ਕੱਪੜੇ ਵੀ ਦੇ ਦੂੰਗਾ। ਇਹ ਉੱਥੋਂ ਮੁੜੇ ਹੀ ਪਿੰਡ ਫੇਰ ਵਾਪਸ ਆ ਗਈ। ਫੇਰ ਦੂਜੇ ਦਿਨ ਇਹ ਮੈਨੂੰ ਫੋਨ ਕਰਦਾ ਚਾਰ ਤਰੀਕ ਨੂੰ, ਕਹਿੰਦਾ ਮੰਮੀ ਵੀ ਤੁਸੀਂ ਆ ਜਾਓ, ਮੇਰੇ ਮੰਮੀ ਡੈਡੀ ਅੱਜ ਗੱਲ ਕਰਨੀ ਹੈ, ਵੀ ਤੁਸੀਂ ਆ ਜਾਓ। ਮੈਂ ਕਿਹਾ ਵੀ ਠੀਕ ਹੈ। ਮੈਂ ਅਸੀਂ ਆ ਗਏ, ਸਾਡੇ ਨਾਲ ਦੋ ਪਿੰਡ 'ਚੋਂ ਹੋਰ ਆ ਗਏ, ਸਾਬਕਾ ਮੈਂਬਰ ਗੁਰਮੀਤ ਸਿੰਘ ਸੋਥਾ ਅਤੇ ਇੱਕ ਕੁਲਦੀਪ ਕੌਰ ਅਤੇ ਮੈਂ ਅਤੇ ਇਹਦੇ ਡੈਡੀ, ਅਸੀਂ ਆ ਗਏ ਉੱਥੇ ਜੀ। ਜਦੋਂ ਅਸੀਂ ਆਏ ਪੰਜ ਵਜੇ ਨੂੰ, ਪਹਿਲਾਂ ਤਾਂ ਜੀ ਇਹ ਕਹਿੰਦਾ ਮੈਂ ਤਾਂ ਸਲੂਨ 'ਚ ਹੀ ਗੱਲ ਕਰੂੰਗਾ, ਜਿੱਥੇ ਇਹਦਾ ਸਲੂਨ ਹੈ, ਸਲੂਨ ਬਾਜ਼ਾਰ 'ਚ ਹੈ ਜੀ ਇਹਦਾ। ਮੈਂ ਆਖਿਆ ਬੇਟਾ ਸਲੂਨ 'ਚ ਕਿਉਂ ਗੱਲ ਕਰਨੀ ਹੈ, ਆਪਾਂ ਘਰੇ ਆ ਜਾ। ਇਹਨੂੰ ਮਸਾਂ ਜੀ ਪੰਜ ਵੱਜ ਗਏ, ਇਹ ਘਰੇ ਆਏ ਜਦੋਂ, ਅਤੇ ਜਦੋਂ ਅਸੀਂ ਪਹੁੰਚੇ ਉਦੋਂ ਜੀ ਇਹ ਸ ਸੱਤ ਜਣੇ ਸੀ ਜੀ, ਸਣੇ ਮੇਰਾ ਜਮਾਈ, ਜਮਾਈ ਦੇ ਸਣੇ ਸੱਤ ਜਣੇ ਸੀ ਜੀ। ਉਹ ਐਂ ਚੌਂਕੜੀਆਂ ਮਾਰ ਕੇ ਨਾ ਐਂ ਕਰਕੇ ਬੈੱਡ 'ਤੇ ਬੈਠੇ ਸੀਗੇ ਚਾਰ ਚੁਫੇਰੇ ਜੀ। ਜਦੋਂ ਮੈਂ ਜਾ ਕੇ ਬੈਠੀ, ਮੈਂ ਕਿਹਾ ਹਾਂ ਬੇਟਾ ਤਰਨ ਕੁਮਾਰ ਦੱਸੋ ਕੀ ਗੱਲ ਹੈ? ਮੈਨੂੰ ਕਹਿੰਦਾ ਜੀ ਮੇਰੀਆਂ ਤਾਂ ਬਸ ਤਿੰਨ ਸ਼ਰਤਾਂ। ਮੈਂ ਕਿਹਾ ਤਿੰਨ ਸ਼ਰਤਾਂ? ਕਹਿੰਦਾ ਹਾਂ। ਕਹਿੰਦਾ ਪਹਿਲੀ ਸ਼ਰਤ ਤਾਂ ਕਹਿੰਦਾ ਮੇਰੀ ਇਹ ਹੈ ਵੀ ਮੈਂ ਘਰ ਵੇਚ ਕੇ ਮੈਂ ਬਰਨਾਲੇ ਜਾਊਂਗਾ, ਮੈਂ ਇੱਥੇ ਰਹਿਣਾ ਨਹੀਂ। ਦੂਜੀ ਸ਼ਰਤ ਕਹਿੰਦਾ ਮੇਰੀ ਇਹ ਹੈ ਵੀ ਮੈਨੂੰ ਫੋਨ ਨਹੀਂ ਰੱਖਣ ਦਿੰਦਾ। ਇੰਨੇ ਨੂੰ ਮੈਂ ਜਦੋਂ ਬੋਲੀ ਵੀ ਮੈਂ ਕਿਹਾ ਪੁੱਤ ਐਂ ਨਹੀਂ ਹੁੰਦਾ ਵੀ ਰਿਸ਼ਤੇ ਜਿਹੜੇ ਹੁੰਦੇ ਆ ਉਹ ਸ਼ਰਤਾਂ 'ਤੇ ਨਹੀਂ ਰੱਖੇ ਜਾਂਦੇ ਹੁੰਦੇ, ਤੂੰ ਨੌਕਰ ਥੋੜ੍ਹੀ ਰੱਖ ਰੱਖਿਆ, ਤੂੰ ਘਰ ਵਾਲੀ ਰੱਖ ਰਿਹਾ, ਇਸ 'ਚ ਕਾਹਦੀ ਸ਼ਰਤ ਹੈ? ਤਾਂ ਇੰਨੇ ਨੂੰ ਇਹਦਾ ਸਹੁਰਾ ਬੋਲਿਆ, ਉਹ ਰਿਸ਼ਤੇਦਾਰਾਂ ਨੂੰ ਭੇਜ ਰਹੇ ਆ ਜਿਵੇਂ ਅੱਜ ਤੋਂ ਪਹਿਲਾਂ ਕਰਦੇ ਸੀ, ਸਾਨੂੰ ਕੁੱਟਮਾਰ ਕਰਕੇ ਕੁੜੀ ਦੀ ਬਾਅਦ 'ਚ ਰਿਸ਼ਤੇਦਾਰਾਂ ਨੂੰ ਭੇਜ ਕੇ ਫੇਰ ਦਬਾਅ ਪਾ ਦਿੰਦੇ ਸੀ। ਹੁਣ ਉਹ ਰਿਸ਼ਤੇਦਾਰਾਂ ਨੂੰ ਭੇਜ ਭੇਜ ਕੇ ਫੇਰ ਸਾਡੇ 'ਤੇ ਦਬਾਅ ਪਾਈ ਜਾਂਦੇ ਆ ਰਾਜ਼ੀਨਾਮੇ ਦਾ। ਪਰ ਕੋਈ ਐਂ ਨਹੀਂ ਗੱਲ ਕਰ ਰਹੇ, ਸਾਡੀ ਕੁੜੀ ਬਾਰੇ ਕੋਈ ਗੱਲ ਨਹੀਂ ਕਰ ਰਹੇ, ਉਹ ਬਸ ਰਾਜ਼ੀਨਾਮੇ ਦੀ ਗੱਲ ਕਰ ਰਹੇ ਵੀ ਰਾਜ਼ੀਨਾਮਾ ਕਰੋ, ਕੋਈ ਮਕਾਨ ਦੀ ਨਹੀਂ ਗੱਲ ਕਰ ਰਹੇ ਵੀ ਸਾਨੂੰ ਧੱਕੇ ਦੇ ਦੇ ਕੇ ਬਾਹਰ ਕੱਢਦੇ, ਕੁੜੀ ਨੂੰ ਵੜਨ ਨਹੀਂ ਦਿੰਦਾ ਅੰਦਰ। ਕੁੜੀ ਨੂੰ ਮੇਰਾ ਦਬਾਇਆ ਹੋਇਆ ਮਕਾਨ ਮੇਰੀ ਕੁੜੀ ਨੂੰ ਹੀ ਮਿਲਣਾ ਚਾਹੀਦਾ।
ਜਿਹੜਾ ਮੇਰੇ ਕੁੜੀ ਦਾ ਹੱਕ ਹੈ।
ਤੁਸੀਂ ਰਾਜੀਨਾਮਾ ਨਹੀਂ ਕਰਨਾ ਚਾਹੁੰਦੇ?
ਨਹੀਂ ਜੀ, ਅਸੀਂ ਸਾਡਾ ਕੋਈ ਰਾਜੀਨਾਮਾ ਨਹੀਂ ਜੀ। ਰਾਜੀਨਾਮਾ ਬਹੁਤ ਵਾਰੀ ਕਰ ਲਿਆ ਜੀ, ਅੱਜ ਤੋਂ ਪੰਜ ਸਾਲ ਪਹਿਲਾਂ ਵੀ ਕੀਤਾ ਸੀ ਰਾਜੀਨਾਮਾ। ਤਾਂ ਇਹ ਮੇਰੀ ਕੁੜੀ ਨੂੰ ਉਹ ਬੋਲਿਆ, ਕਹਿੰਦਾ ਇਹ ਕਿਹੜਾ, ਕਹਿੰਦਾ ਘਰ ਵਸਾਉਣ ਵਾਲੀਆਂ ਗੱਲਾਂ ਕਰਦੀ ਹੈ। ਜਦੋਂ ਇਹਨੇ ਇਹ ਗੱਲ ਕਹੀ ਜੀ, ਫਿਰ ਇਹਦੇ ਡੈਡੀ ਨੂੰ ਜੀ ਗੁੱਸਾ ਆਇਆ। ਇਹਦੇ ਡੈਡੀ ਨੇ ਕਿਹਾ ਵੀ ਤੂੰ ਗਾਲ ਨਾ ਕੱਢ, ਵੀ ਤੂੰ ਇਹ ਗੱਲ ਗਲਤ ਕਰਦਾ ਜਿਹੜੀ ਮੇਰੇ ਸਾਹਮਣੇ ਮੇਰੀ ਧੀ ਨੂੰ ਗਾਲ ਕੱਢਦਾ, ਵੀ ਤੂੰ ਗਾਲ ਨਾ ਕੱਢ ਇਹਨੂੰ। ਜਦੋਂ ਉਹਨੇ ਇਹ ਗੱਲ ਕਹੀ ਤਾਂ ਤਰਨ ਕੁਮਾਰ ਖੜਾ ਹੋ ਕੇ ਉਹਨਾਂ ਨੂੰ ਚਾਰ ਜਣੇ ਨੂੰ ਕਹਿੰਦਾ, ਕਹਿੰਦਾ ਪਹਿਲਾਂ ਇਹਨਾਂ ਨੂੰ ਬਾਹਰ ਕੱਢੋ, ਕਹਿੰਦਾ ਘਰੋਂ। ਉਹਨਾਂ ਨੇ ਸਾਨੂੰ ਧੱਕੇ ਦੇ ਦੇ ਕੇ, ਸਾਨੂੰ ਉਹ ਚਾਰ ਜਣੇ ਨੇ ਜਿਹੜੇ ਇਹਦੇ ਤਾਏ ਸਹੁਰੇ ਦੇ ਲੜਕੇ ਸੀ, ਉਹ ਸਾਨੂੰ ਧੱਕੇ ਦੇ ਕੇ ਬਾਹਰ ਕੱਢਣ ਲੱਗੇ ਆ। ਸਾਨੂੰ ਤਾਂ ਉਹਨਾਂ ਨੇ ਬਾਹਰ ਕੱਢਣ ਲੱਗੇ ਧੱਕੇ ਦੇ ਦੇ ਕੇ, ਤੇ ਪਿੱਛੋਂ ਸਾਡੀ ਕੁੜੀ ਕਮਰੇ 'ਚ ਰਹਿ ਗਈ। ਐਦੂ ਬਾਅਦ ਇਹਦੇ ਤੇ ਇਹ ਹਮਲਾ ਹੋਇਆ ਤਰਨ ਕੁਮਾਰ ਕੰਨੀ, ਪ੍ਰਿੰਸ ਕੁਮਾਰ ਕੰਨੀ ਤੇ ਗੋਰਖਾ ਰਾਮ।
ਕਿਹੋ ਜੀ
ਪੁਲਿਸ ਵਾਲੇ ਕੰਨੀ ਇਹੀ ਮੰਗ ਕਰਦੇ ਆ ਜੀ, ਸਾਨੂੰ ਤਾਂ ਮੇਰੀ ਕੁੜੀ ਨੂੰ ਨਿਆਂ ਮਿਲਣਾ ਚਾਹੀਦਾ। ਪੈਸੇ ਲਾਉਂਦੇ ਅਸੀਂ ਰਹਿ ਗਏ ਜੀ। ਉਸ ਗੱਲ ਦਾ ਮੇਰੀ ਕੁੜੀ ਨੂੰ ਪੂਰਾ ਮਕਾਨ ਸਭ ਕੁਝ ਮੇਰੀ ਕੁੜੀ ਨੂੰ ਮਿਲਣਾ ਚਾਹੀਦਾ। ਗਾਂ ਇਹਦੀ ਵੀ ਬੇਟੀ ਗਿਆਰਾਂ ਸਾਲ ਦੀ ਹੈ।